ਬਹੁਤ ਹੀ ਧੰਨਵਾਦ ਕਰੂੰਗਾ ਡਾਕਟਰ ਵਿਵੇਕ ਸੂਦ ਦਾ। ਐਸੇ ਲੋਕ ਵੀ ਦੁਨੀਆ 'ਚ ਨੇ ਨਾ, ਜਿਹੜੇ ਕਿ ਆਪਣੀ ਪੰਜਾਬ ਦੀ ਧਰਤੀ ਦੀ ਜਿਹੜੀ ਖੁਸ਼ਬੂ ਹੈਗੀ ਹੈ, ਉਹਨੂੰ ਕਦੇ ਨਹੀਂ ਛੱਡ ਪਾਉਂਦੇ। ਚੌਦਾਂ ਸਾਲ ਦੀ ਉਮਰ ਦੇ ਵਿੱਚ ਅਮਰੀਕਾ ਚਲੇ ਗਏ, ਇੱਕ ਬਹੁਤ ਬੜੇ ਆਰਥੋਪੈਡਿਸ਼ਨ ਸਰਜਨ, ਲੇਕਿਨ ਸੋਚ ਮਾਨਵਤਾ ਦੇ ਪ੍ਰਤੀ। ਦੇਖੋ, ਅੱਜ ਲੁਧਿਆਣਾ ਦੇ ਵਿੱਚ ਉਹ ਸੇਵਾ ਦੇਣ ਆਏ ਨੇ, ਜਿਸ ਤਰ੍ਹਾਂ ਕਿ ਗੋਡੇ ਬਦਲੇ ਜਾਣਾ ਹੈ ਨਾ, ਗੋਡੇ ਬਦਲੇ ਜਾਣਾ ਅੱਜ ਆਮ ਬਾ- ਗੱਲ ਨਹੀਂ ਹੈਗੀ। ਚੂਲੇ ਜਿਨ੍ਹਾਂ ਦੇ ਬ੍ਰੇਕ ਹੋ ਗਏ, ਚੂਲੇ ਟੁੱਟ ਗਏ ਨੇ, ਇਹ ਟੋਟਲ ਜਿਹੜੀ ਸੇਵਾ ਹੈਗੀ ਹੈ, ਆਪਣੇ ਇੰਸਟਰੂਮੈਂਟ ਅਮਰੀਕਾ ਤੋਂ ਲੈ ਕੇ ਆਏ ਨੇ, ਉਹ ਟੋਟਲ ਸਰਜਰੀ ਫ੍ਰੀ ਕਰ ਰਹੇ ਨੇ। ਇਹ ਜਿਹੜੀ ਸਾਰੀ ਸੇਵਾ ਹੈਗੀ ਹੈ, ਲੁਧਿਆਣਾ ਦੇ ਦੇਵ ਹਸਪੀਟਲ ਬੱਤੀ ਸੈਕਟਰ ਡਾਕਟਰ ਪਵਨ ਢਿੰਗਰਾ ਦੀ ਸੁਪਰਵਿਜ਼ਨ ਦੇ ਵਿੱਚ, ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜਾ ਆਯੋਜਿਤ ਕੀਤਾ ਗਿਆ ਹੈਗਾ ਵਾ। ਮੈਂ ਆਭਾਰ ਵਿਅਕਤ ਕਰੂੰਗਾ ਡਾਕਟਰ ਪਵਨ ਢਿੰਗਰਾ ਦਾ ਔਰ ਡਾਕਟਰ ਵਿਵੇਕ ਸੂਦ ਜੀ ਦਾ, ਜਿਨ੍ਹਾਂ ਨੇ ਸੋਚ ਰੱਖੀ ਔਰ ਇਹ ਅੱਜ ਆਸ਼ਵਾਸਨ ਦਿੱਤਾ ਹੈ ਕਿ ਸਾਲ ਦੇ ਵਿੱਚ ਇੱਕ ਕੈਂਪ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਲਗਾਇਆ ਜਾਏਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਦੀ ਜਿਹੜੀ ਕੰਪੇਨ ਹੈਗੀ ਹੈ, ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਮੈਕਸੀਮਮ ਅਸੀਂ ਚਲਾਵਾਂਗੇ ਔਰ ਲੋਕਾਂ ਨੂੰ ਇਨਫੋਰਮੇਸ਼ਨ ਦੇਵਾਂਗੇ, ਜਿਹੜੇ ਕਿ ਪੈਸੇ ਦੇ ਅਭਾਵ ਕਰਕੇ ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ। ਤੁਸੀਂ ਦੇਖਿਆ ਇਹ ਮਾਤਾ ਜੀ ਦਾ ਗੋਡਾ ਜਸਟ ਦੋ ਘੰਟੇ ਪਹਿਲੇ ਉਹਨਾਂ ਨੇ ਸਰਜਰੀ ਕੀਤੀ ਹੈਗੀ ਔਰ ਮੂਵੇਬਲ ਹੈਗਾ ਵਾ, ਹੈ ਨਾ। ਮਾਤਾ ਜੀ ਨੇ ਪੈਂਹਠ ਸਾਲ ਦੀ ਉਮਰ ਹੈਗੀ ਹੈ, ਲੇਕਿਨ ਉਹਨਾਂ ਨੇ ਆਪਣਾ ਗੋਡੇ ਨੂੰ ਚਲਾ ਕੇ ਦਿਖਾਇਆ। ਨੋ ਡਾਊਟ, ਜਿਹੜੀ ਮਾਨਸਿਕਤਾ ਜਿਹੜੀ ਲੈ ਕੇ ਆਏ ਨੇ ਇਹ ਲੁਧਿਆਣਾ ਦੇ ਵਿੱਚ, ਉਹ ਬਹੁਤ ਵਧੀਆ ਮਾਨਸਿਕਤਾ ਹੈ ਔਰ ਅਸੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੋਆਪਰੇਟ ਕਰਾਂਗੇ। ਔਰ ਅੱਜ ਅਸੀਂ ਭਗਵਾਨ ਮਹਾਵੀਰ ਸੇਵਾ ਸੰਸਥਾਨ ਵੱਲੋਂ ਇਹਨਾਂ ਨੂੰ ਉਤਕ੍ਰਿਸ਼ਟ ਸੇਵਾ ਰਤਨ ਅਵਾਰਡ ਜਿਹੜਾ ਹੈਗਾ ਵਾ, ਜਿਹੜਾ ਕਿ ਅਸੀਂ ਉਹਨਾਂ ਲੋਕਾਂ ਨੂੰ ਇਹ ਦਿੰਦੇ ਹੈਗੇ ਆ ਜਿਨ੍ਹਾਂ ਨੇ ਸਮਾਜ ਦੇ ਵਿੱਚ ਉੱਚ ਕੋਟੀ ਦੇ ਕੰਮ ਕੀਤੇ ਨੇ, ਅੱਜ ਇੱਕ ਸਨਮਾਨ ਜਿਹੜਾ ਹੈ ਡਾਕਟਰ ਸਾਹਿਬ ਨੂੰ ਦਿੱਤਾ ਗਿਆ ਹੈਗਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਮਿਲ ਕੇ ਕੰਮ ਕਰਾਂਗੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ। ਧੰਨਵਾਦ, ਜੈ ਹਿੰਦ, ਵੰਦੇ ਮਾਤਰਮ।
ਮੈਂ ਡਾਕਟਰ ਪਵਨ ਢਿੰਗਰਾ, ਦੇਵ ਹਸਪੀਟਲ ਸੈਕਟਰ ਬੱਤੀ 'ਚ। ਪਹਿਲਾਂ ਸਭ ਤੋਂ ਨਮ ਸਭ ਨੂੰ ਨਮਸਤੇ, ਸਤਿ ਸ਼੍ਰੀ ਅਕਾਲ। ਅਤੇ ਸਾਡੇ ਅਸੀਂ ਇੱਥੇ ਕੈਂਪ ਲਾਇਆ ਸੀਗਾ ਫ੍ਰੀ, ਜਿਹੜੇ ਗਰੀਬ ਪੇਸ਼ੈਂਟ ਹੈਗੇ, ਜਿਹੜੇ ਪੇਸ਼ੈਂਟ ਆਪਣੇ ਜਿਹਨਾਂ ਕੋਲ ਨਾ ਆਯੁਸ਼ਮਾਨ ਕਾਰਡ ਹੈਗਾ, ਜਿਹਨਾਂ ਕੋਲ ਨਾ ਕੋਈ ਇੰਸ਼ੋਰੈਂਸ ਹੈਗੀ, ਜਿਹਨਾਂ ਨੂੰ ਨਾ ਜਿਹਨਾਂ ਦੇ ਬੱਚੇ ਕੋਈ ਪੁੱਛਦਾ, ਜਿਹਨਾਂ ਬੱਚੇ ਨਹੀਂ ਪੁੱਛਦਾ, ਜਿਹੜੇ ਬਜ਼ੁਰਗ ਲੋਕ ਹੈਗੇ ਆ, ਤੜਫ ਰਹੇ ਇੰਨੇ ਸਾਲਾਂ ਤੋਂ, ਹਾਂ ਸੱਤ ਅੱਠ ਸਾਲ ਤੋਂ ਤੜਫ ਰਹੇ ਸੀ, ਗੋਡੇ ਦੁਖਦੇ ਸੀ, ਕੋਈ ਨਾ ਦਵਾਈ ਖਾ ਪਾਉਂਦੇ ਸੀਗੇ, ਨਾ ਦਵਾਈ ਪ੍ਰੋਪਰਲੀ ਲੈ ਪਾਉਂਦੇ ਸੀਗੇ, ਅਤੇ ਇਲਾਜ ਤਾਂ ਬਹੁਤ ਦੂਰ ਦੀ ਗੱਲ ਹੈ ਨਾ, ਆਪਰੇਸ਼ਨ ਕਰਾਉਣਾ ਬਹੁਤ ਦੂਰ ਦੀ ਗੱਲ ਸੀ। ਇਹਨਾਂ ਨੂੰ ਪਤਾ ਲੱਗਿਆ ਸੀ ਕੈਂਪ ਲਾ ਰਹੇ ਲਾਇਆ। ਇਹ ਜਿਹੜਾ ਕੈਂਪ ਹੈਗਾ, ਇਹ ਯੂ ਐਸ ਏ ਤੋਂ ਡਾਕਟਰ ਵਿਵੇਕ ਸੂਦ ਦੀ ਮੇਨ ਸਪੋਰਟ ਨਾਲ ਹੋਇਆ। ਉਹ ਉਹਨਾਂ ਦੀ ਇੱਕ ਐਨ ਜੀ ਓ ਉੱਥੇ ਹੈਗੀ, ਅਮਰੀਕਾ ਦੀ ਐਨ ਜੀ ਓ ਆਪਰੇਸ਼ਨ ਇੰਟਰਨੈਸ਼ਨਲ, ਉਹਨਾਂ ਥਰੂ ਸਾਰੇ ਵਰਲਡ 'ਚ ਜਾਂਦੇ, ਵਿਜ਼ਿਟ ਕਰਦੇ ਆ ਅਤੇ ਇੱਦਾਂ ਦੇ ਲੋਕ ਗੋਡੇ ਲੋਕਾਂ ਦੇ ਗੋਡੇ ਬਦਲਦੇ ਆ ਜਾਂ ਹੋਰ ਬਾਕੀ ਤਰ੍ਹਾਂ ਦੇ ਆਪਰੇਸ਼ਨ ਵੀ ਹੁੰਦੇ ਆ, ਫ੍ਰੀ ਕਰਦੇ ਸਾਰੇ ਚੀਜ਼।
ਸਰ, ਕਿੰਨੀ ਕੁ ਕੋਸਟ ਸੀਗੀ ਇਸ ਆਪਰੇਸ਼ਨ ਦੀ?
ਦੇਖੋ, ਨੋਰਮਲ ਖਰਚਾ ਦੋ ਲੱਖ ਦੇ ਕਰੀਬ ਆ ਜਾਂਦਾ ਸਰ, ਦੋ ਲੱਖ ਦੇ ਕਰੀਬ ਖਰਚਾ ਆ ਜਾਂਦਾ ਅਤੇ ਇਹਨਾਂ ਤੋਂ ਕੋਈ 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 ਪੈਸਾ ਨਹੀਂ ਲਿੱਤਾ ਗਿਆ।
ਜੀ। ਤੇ ਹੋਰ ਜਿਹੜੇ ਜ਼ਰੂਰਤਮੰਦ ਪੇਸ਼ੈਂਟ, ਉਹਨਾਂ ਨੂੰ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਕੋਈ?
ਵੈਸੇ ਦੇਖੋ ਜੀ, ਅਸੀਂ ਜਿੰਨੇ ਕੋਈ ਫਾਇਦਾ ਚੁੱਕਦੇ, ਹੁਣ ਦੇਖੋ ਸਾਲ 'ਚ ਇੱਕ ਕੈਂਪ ਲੱਗੇਗਾ ਹਰ ਵਾਰੀ। ਹੁਣ ਅਸੀਂ ਪਿਛਲੇ ਹਫ਼ਤੇ ਦਾ ਐਡ ਕਰ ਰਹੇ ਸੀਗੇ, ਮੇਰੇ ਕੋਲ ਵੀਹ ਪੇਸ਼ੈਂਟ ਟੋਟਲ ਆਏ ਸੀ, ਵੀਹ 'ਚੋਂ ਅਸੀਂ ਅੱਠ ਸਿਲੈਕਟ ਕੀਤੇ ਸੀ। ਮੈਂ ਪਹਿਲਾਂ ਅੱਠ ਕੀਤੇ, ਅੱਠਾਂ 'ਚੋਂ ਫਿਰ ਪੰਜ ਦਾ ਅਸੀਂ ਡਿਸਾਈਡ ਕੀਤਾ ਕਰਾਂਗੇ, ਹੈ ਨਾ। ਅਤੇ ਜਿੰਨੇ ਕਰ ਪਾਉਣ ਪਰ ਕਰ ਸਕਦੇ ਸੀ ਇੱਕ ਦਿਨ 'ਚ, ਦੋ ਦਿਨ 'ਚ, ਉਨੇ ਅਸੀਂ ਕਰ ਰਹੇ ਹਾਂ। ਪਲੱਸ ਜਿਹੜੇ ਹੈਗੇ ਕਿ ਜੇ ਅੱਗੇ ਹੁਣ ਅਗਲੇ ਸਾਲ ਕੈਂਪ ਲੱਗੇਗਾ ਜਾਂ ਕੋਈ ਵੈਸੇ ਵੀ ਆਉਂਦਾ, ਮੈਨੂੰ ਆ ਕੇ ਮਿਲ ਸਕਦਾ, ਉਹਨੂੰ ਡੇਟ ਦੇ ਦਿੱਤੀ ਜਾਏਗੀ ਕਿ ਇੰਨੇ ਇੰਨੀ ਤਰੀਕ ਨੂੰ ਕੈਂਪ ਲੱਗੇਗਾ, ਛੇ ਮਹੀਨੇ ਬਾਅਦ ਕੈਂਪ ਲੱਗੇਗਾ, ਉਹ ਡੇਟ ਦੇ ਦਾਂਗੇ। ਪਰ ਉਹਨੂੰ ਪਹਿਲਾਂ ਆ ਕੇ ਮਿਲਣਾ ਪਏਗਾ ਮੈਨੂੰ, ਇੱਥੇ ਆ ਕੇ ਕਨੈਕਟ ਕਰਨਗੇ ਅਤੇ ਜਦੋਂ ਸਾਡਾ ਫਿਰ ਕੈਂਪ ਲੱਗੇ, ਇਕੱਠੇ ਪੇਸ਼ੈਂਟ ਇਕੱਠੇ ਹੋ ਜਾਣਗੇ। ਡਾਕਟਰ ਸਾਹਿਬ ਨੇ ਜਦੋਂ ਬਾਹਰੋਂ ਆਉਣਾ, ਜਦੋਂ ਟੀਮ ਇਹਨਾਂ ਦੀ ਬਾਹਰੋਂ ਆਏਗੀ, ਅਤੇ ਅਗਲੇ ਸਾਲ ਇਹਨਾਂ ਦਾ ਵੱਡਾ ਪ੍ਰੋਜੈਕਟ ਹੈਗਾ। ਅਗਲੇ ਸਾਲ ਇਹਨਾਂ ਦੀ ਪੂਰੀ, ਅੱਜ ਕੱਲ੍ਹ ਇਸ ਵਾਰੀ ਇਕੱਲੇ ਆਇਆ, ਅਗਲੀ ਵਾਰੀ ਚਾਲੀ ਬੰਦੇ ਦੀ ਟੀਮ ਆ ਰਹੀ ਹੈ ਇਹਨਾਂ ਦੀ ਪੂਰੀ।
ਡਾਕਟਰ ਸਾਹਿਬ ਨੂੰ ਡਾਕਟਰ ਸਾਹਿਬ ਨੂੰ ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਡਾਕਟਰ ਸਾਹਿਬ ਨੂੰ ਡਾਕਟਰ ਸਾਹਿਬ ਨੂੰ ਬਹੁਤ ਤਰ੍ਹਾਂ ਦੇਖੋ, ਇੰਨੇ ਕੋਈ ਦੇਖੋ ਯੂ ਐਸ 'ਚ ਰਹਿ ਕੇ ਬੰਦਾ ਸਾਰੇ ਵਰਲਡ ਦਾ ਸੋਚ ਰਿਹਾ, ਵਰਲਡ 'ਚ ਸੋਚ ਰਿਹਾ ਕਿ ਆਪਾਂ ਜਿਹੜੇ ਗਰੀਬ ਬੰਦੇ ਜਿੱਥੇ ਜਿਹੜੇ ਬਹੁਤ ਪੂਅਰ ਕੰਟਰੀਜ਼ ਹੈਗੀਆਂ, ਜਿੱਦਾਂ ਭੂਟਾਨ ਹੋ ਗਿਆ, ਜਿੱਦਾਂ ਕੋਈ ਜਿੱਥੇ ਕੋਈ ਫੈਸਿਲਿਟੀਜ਼ ਹੈ ਨਹੀਂ ਹੈ, ਉੱਥੇ ਜਾ ਕੇ ਘਰਾਂ 'ਚ ਜੋ ਕੋਈ ਫੈਸਿਲਿਟੀ ਦੇ ਰਿਹਾ, ਆਪਣਾ ਸਾਰਾ ਸਮਾਨ ਲੈ ਕੇ ਆਉਂਦੇ ਨਾਲ, ਇੰਸਟਰੂਮੈਂਟ ਸਾਰੇ ਜੋ ਵੀ ਲਗਾਉਂਦਾ ਵਿੱਚ ਇੰਸਟਰੂਮੈਂਟ ਪੈਂਦਾ, ਉਹ ਸਾਰੇ ਨਾਲ ਲੈ ਕੇ ਚੱਲਦੇ, ਟੀਮ ਲੈ ਕੇ ਪੂਰੀ। ਮੈਂ ਬਹੁਤ ਮਾਣਯੋਗ ਗੱਲ ਹੈ ਇਹਨਾਂ ਵਾਸਤੇ ਸਾਡੇ ਸਾਡੇ ਵਾਸਤੇ ਕਿ ਇੱਦਾਂ ਬੰਦੇ ਸਾਨੂੰ ਦੇਖੋ ਸਾਰੀ ਦੁਨੀਆ ਦਾ ਕਿੰਨਾ ਫਾਇਦਾ ਕਰ ਰਹੇ।
ਕੰਟਰੀ ਤੋਂ ਤੁਸੀਂ ਆਏ ਹੋ, ਇਸ ਮਾਤਾ ਜੀ ਦਾ ਤੁਸੀਂ ਆਪਰੇਟ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਵਿਵੇਕ ਸੂਦ ਹੈ ਜੀ। ਮੈਂ ਇੱਥੇ ਪੰਜਾਬ ਦਾ ਹੈ, ਜੰਮਿਆ ਪਲਿਆ। ਚੌਦਾਂ ਸਾਲ ਦੀ ਉਮਰ 'ਚ ਅਮਰੀਕਾ ਚਲਾ ਗਿਆ ਸੀਗਾ। ਉੱਥੇ ਪੜ੍ਹਾਈ ਪੜੂਈ ਕੀਤੀ ਤੇ ਪਿਛਲੇ ਬਾਰਾਂ ਸਾਲ ਤੋਂ ਹਿੰਦੁਸਤਾਨ ਅਸੀਂ ਕਈ ਵਾਰ ਆ ਚੁੱਕੇ ਹਾਂ। ਪਹਿਲਾਂ ਆਪਰੇਸ਼ਨ ਵਾਕ ਦੀ ਆਰਗੇਨਾਈਜੇਸ਼ਨ ਦੇ ਥਰੂ ਤੇ ਹੁਣ ਮੈਂ ਆਪਰੇਸ਼ਨ ਇੰਟਰਨੈਸ਼ਨਲ ਦੇ ਥਰੂ ਆਇਆ। ਸਾਡਾ ਕੰਮ ਇੱਕੋ ਹੀ ਹੈ ਕਿ ਜਿਹੜੇ ਗਰੀਬ ਲੋਕ ਹੈ, ਜਿਹੜੇ ਅਫੋਰਡ ਨਹੀਂ ਕਰ ਸਕਦੇ ਹੈ, ਉਹਨਾਂ ਨੂੰ ਅਸੀਂ ਉਹਨਾਂ ਦੀ ਕੁਆਲਿਟੀ ਆਫ ਲਾਈਫ ਇੰਪਰੂਵ ਕਰ ਸਕੀਏ ਤਾਂ ਕਿ ਉਹ ਦੁਬਾਰਾ ਤੁਰ ਫਿਰ ਸਕਣ, ਆਪਣੀ ਖਿਆਲ ਕਰ ਸਕਣ ਔਰ ਆਪਣੀ, ਕਈ ਲੋਕ ਇਹੋ ਜਿਹੇ ਹੁੰਦੇ ਕਮਾਈ ਨਹੀਂ ਕਰ ਸਕਦੇ ਤੇ ਕਿ ਆਪਣੀ ਰੋਜੀ ਰੋਟੀ ਕਮਾ ਸਕਣ।
ਸਰ, ਆਪਣੀ ਜਨਮ ਭੂਮੀ 'ਤੇ ਤੁਸੀਂ ਆਏ ਹੋਏ ਹੋ ਅਤੇ ਪੰਜਾਬ ਵਾਸੀਆਂ ਦਾ ਤੁਸੀਂ ਇੰਨਾ ਸੋਚ ਰਹੇ ਹੋ ਜਾਂ ਆਪਣੇ ਸ਼ਹਿਰ ਦਾ ਸੋਚ ਰਹੇ ਹੋ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਹੋ ਵੀ ਇਹ ਪ੍ਰੋਬਲਮ ਨਾ ਹੀ ਆਵੇ ਤਾਂ?
ਦੇਖੋ ਜੀ, ਇਹ ਜੇ ਥੋੜ੍ਹਾ ਹੈਲਥੀ ਰਹੋਗੇ, ਮੋਟਾਪਾ ਘੱਟ ਰਹੇਗਾ, ਆਪਣੇ ਗੋਡਿਆਂ ਦਾ ਖਿਆਲ ਰੱਖਣਗੇ ਤੇ ਇਹ ਪ੍ਰੋਬਲਮ ਘੱਟ ਘੱਟ ਹੋਏਗੀ। ਐਕਸਰਸਾਈਜ਼ ਰੈਗੂਲਰਲੀ ਕਰਦੇ ਰਹੋ, ਸਾਈਕਲ ਸੁਈਕਲ ਚਲਾਓ। ਡਾਕਟਰ ਢੀਂਗਰਾ ਤਾਂ ਤੁਹਾਨੂੰ ਪਤਾ ਹੈ ਬਹੁਤ ਸਾਈਕਲ ਚਲਾਉਂਦੇ ਆ। So you know those are some things ਤੁਸੀਂ ਕਰ ਸਕਦੇ ਆ ਜਿਨ੍ਹਾਂ ਨਾਲ ਤੁਹਾਨੂੰ ਘੱਟ ਚਾਂਸ ਹੋਏ ਇਹ ਪ੍ਰੋਬਲਮ ਹੋਣ ਦਾ।
ਕਿੰਨੀ ਕੁ ਲੇਡੀ ਜੀ ਦੀ ਉਮਰ ਹੈ ਜੀ ਇਹ?
ਮੇਰੇ ਖਿਆਲ sixty five sixty six ਤੇ ਹੈ ਜੀ, ਪੈਂਹਠ ਛਿਆਹਠ ਸਾਲ ਦੇ ਆ।
Sixty five four five.
ਕਿੰਨੀ ਕੁ ਦੇਰ ਤੋਂ ਇਹ ਨਹੀਂ ਚੱਲ ਸਕਦੇ ਜਿਹੜਾ ਇਹਨਾਂ ਆਪਰੇਟ ਕਰਾਇਆ?
ਜੋ ਸਾਨੂੰ ਪਤਾ ਲੱਗਿਆ ਕਿ ਪਿਛਲੇ ਪੰਜ ਸੱਤ ਸਾਲ ਤੋਂ ਪ੍ਰੋਬਲਮ ਹੈ ਤੇ ਔਖਾ ਹੋ ਰਿਹਾ ਤੁਰਨਾ ਫਿਰਨਾ ਤੇ ਗੋਲੀ ਗੋਲੀ ਖਾਂਦੇ ਆ, ਪਰ ਥੋੜ੍ਹਾ ਔਖਾ ਹੁੰਦਾ ਤੇ ਅਸੀਂ ਹੁਣ ਡਾਕਟਰ ਢੀਂਗਰਾ ਦੇ ਥਰੂ ਸਰਜਰੀ ਕਰ ਚੁੱਕੇ ਹਾਂ।
ਜੀ।
ਸਰ, ਜੇ ਜਿੱਦਾਂ ਤੁਸੀਂ ਨੈਕਸਟ ਸਾਲ ਵੀ ਤੁਸੀਂ ਅਗਲੇ ਸਾਲ ਤੁਸੀਂ ਜ਼ਰੂਰ ਆਓਗੇ ਇੱਥੇ ਆ ਜੇ ਕੋਈ ਇੱਦਾਂ?
ਠੀਕ ਹੈ।
ਪਲਾਨ ਇਹੀ ਹੈ ਜੀ, ਬਾਕੀ ਉੱਪਰ ਵਾਲੇ ਦੇ ਉੱਪਰ ਕਿਰਪਾ ਹੈ ਕਿ ਸਭ ਠੀਕ ਰਹੇ ਤਾਂ ਜ਼ਰੂਰ ਆਉਂਗੇ।
ਵੀ ਤੁਹਾਡੇ ਵੱਲੋਂ ਸੇਵਾ ਨਿਰੰਤਰ ਜਾਰੀ ਰਹੂਗੀ।
ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਏਗੀ ਜੀ।
ਠੀਕ।
Thank you.